ਪੂਰੇ ਭਾਰਤ ਦੇ ਵਿੱਚ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਹੜਾ ਸਾਡੇ ਨਾਲ ਖਿਆ, ਉਹਦਾ ਕੱਖ ਨਾ ਰਿਹਾ। ਜੁਆਇੰਟ ਸਕੱਤਰ ਜੋਧ ਸਿੰਘ, ਪੰਜਾਬ ਰੋਡਵੇਜ਼ ਪਨਬੱਸ PRTC contract worker union ਤੋਂ ਬੋਲਦਾ। ਅੱਜ ਸਾਡੀ ਜਿਹੜੀ 3 ਦਿਨ ਦੀ ਹੜਤਾਲ ਚੱਲ ਰਹੀ ਆ, ਤਕਰੀਬਨ ਇੱਕ ਮਹੀਨਾ ਪਹਿਲਾਂ ਜਿਹੜਾ ਅਸੀਂ ਸਰਕਾਰ ਨੂੰ ਨੋਟਿਸ ਦਿੰਦੇ ਆ ਕਿ ਆਪਾਂ ਜਿਹੜਾ ਉਹ ਆਹ ਸੰਘਰਸ਼ ਕਰਨਾ, ਪ੍ਰੋਗਰਾਮ ਕਰਨਾ, ਪਰ ਸਰਕਾਰ ਨੇ ਕੋਈ ਵੀ ਇੱਥੇ ਮੀਟਿੰਗ ਨਹੀਂ ਬੁਲਾਈ। ਤੇ ਅੱਜ ਜਿਹੜੀ 9 ਤਰੀਕ ਦੀ ਹੜਤਾਲ ਆ, ਇਹ ਕੇਂਦਰ ਸਰਕਾਰ ਖਿਲਾਫ ਵੀ ਆ ਤੇ ਪੰਜਾਬ ਸਰਕਾਰ ਖਿਲਾਫ ਵੀ ਆ। ਤੇ ਸਾਡੀ ਜਿਹੜੀ 10 ਤੇ 11 ਤਰੀਕ ਦੀ ਹੜਤਾਲ ਆ, ਉਹ ਸਿਰਫ ਪੰਜਾਬ ਸਰਕਾਰ ਖਿਲਾਫ ਹੈ, ਕਿਉਂਕਿ ਸਾਡੀਆਂ ਲੰਬੇ ਸਮੇਂ ਤੋਂ ਜਿਹੜੀਆਂ ਮੰਗਾਂ ਜਿਹੜੀਆਂ ਨਾ ਤੇ ਦੂਜੀਆਂ ਸਰਕਾਰਾਂ ਨੇ ਪੂਰੀਆਂ ਕੀਤੀਆਂ, ਪਰ ਇਹ ਸਰਕਾਰ ਤੇ ਸਾਨੂੰ ਪੂਰਾ ਵਿਸ਼ਵਾਸ ਸੀ, ਭਰੋਸਾ ਸੀ। ਇਹ ਸਰਕਾਰ ਨੂੰ ਸੱਤਾ ਵਿੱਚ ਲਿਆਉਣ ਵਾਸਤੇ ਕੋਈ ਅਸੀਂ ਵੀ ਅਹਿਮ ਯੋਗਦਾਨ ਨਿਭਾਇਆ ਤੇ ਪਰ ਇਹ ਵੀ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ। ਇਹਨਾਂ ਵੀ ਜਿੰਨੇ ਮਸਲੇ ਆ ਆਪਣੇ ਟਰਾਂਸਪੋਰਟ ਵਿਭਾਗ ਦੇ, ਕੋਈ ਵੀ ਮਸਲਾ ਅੱਜ ਤੱਕ ਹੱਲ ਨਹੀਂ ਕੀਤਾ।
ਕੀ ਕਾਰਨ ਇਸ ਸਮੇਂ ਕਿਉਂ ਨਹੀਂ ਮਸਲਾ ਹੱਲ ਹੋ ਰਿਹਾ?
ਮਸਲਾ ਜੀ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਦੂਜੀਆਂ ਸਰਕਾਰਾਂ ਵੇਲੇ ਤੇ ਅਸੀਂ ਸਟੇਜਾਂ ਤੇ ਸਾਡੇ ਧਰਨਿਆਂ ਦੇ ਵਿੱਚ ਬੋਲਦੇ ਰਹੇ ਆਣ ਕੇ ਸੀਐਮ ਸਾਹਿਬ ਜਿਹੜੇ ਪੰਜਾਬ ਦੇ ਭਗਵੰਤ ਮਾਨ ਸਿੰਘ ਜੀ, ਸਾਡੇ ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ, ਵੀ ਜਦੋਂ ਆਪਾਂ ਸੱਤਾ ਦੇ ਵਿੱਚ ਆਵਾਂਗੇ, ਜਿਹੜੀਆਂ ਤੁਹਾਡੀਆਂ ਜਾਇਜ਼ ਮੰਗਾਂ ਨੇ, ਜਿੱਦਾਂ ਸਾਡੇ ਵਿਭਾਗ ਦੇ ਵਿੱਚ ਇੱਕ ਠੇਕੇਦਾਰ ਕੰਮ ਕਰਦਾ, ਉਹ ਵਿਚੋਲੇ ਜਿਹੜੇ ਉਹ ਬਾਹਰ ਕੱਢੇ ਜਾਣਗੇ। ਉਹ ਵਿਚੋਲੇ ਬਾਹਰ ਕੀ ਕੱਢਣੇ ਆ, ਉਹਨਾਂ ਨਾਲੋਂ ਵੀ ਤਿੰਨ ਗੁਣਾ ਵੱਧ ਚੁੱਕੇ ਆ। ਤੇ ਹੁਣ ਹਾਲਾਤ ਇਦਾਂ ਦੇ ਬਣ ਚੁੱਕੇ ਆ ਕਿ ਠੇਕੇਦਾਰ ਵੀ ਜਿਹੜੇ ਇਹ ਮਾੜੇ ਸਿਸਟਮ ਨੂੰ ਵੇਖ ਕੇ ਉਹ ਛੱਡ ਕੇ ਭੱਜ ਚੁੱਕੇ ਆ, ਜਿਹੜੇ ਸਾਡੀਆਂ ਤਨਖਾਹਾਂ ਜਿਹੜੇ ਜਾਰੀ ਕਰਦੇ ਸੀ। ਹੁਣ ਸਾਡੇ ਵਿੱਚ ਨਾ ਤੇ ਕੋਈ ਠੇਕੇਦਾਰ ਆ ਤੇ ਜਿਹੜੇ ਕੰਟਰੈਕਟ ਤੇ ਕੰਮ ਕਰਦੇ, ਬਿਲਕੁਲ ਜੈਨੂਅਨ ਜਿਹੜੇ ਟੈਸਟ ਦੇ ਕੇ ਨਿਰੋਲ ਮੈਰਿਟ ਤੇ ਭਰਤੀ ਕੀਤੇ, ਉਹਨਾਂ ਨੂੰ ਵੀ ਪੱਕਿਆਂ ਨਹੀਂ ਕੀਤਾ ਜਾ ਰਿਹਾ। ਤੇ ਜਿਹੜੀ ਆ ਜਨਤਾ ਦੀ ਸਹੂਲਤ ਵਾਸਤੇ ਅਸੀਂ 10,000 ਬੱਸ ਦੀ ਮੰਗ ਕਰਦੇ ਆ, ਬਰਾਬਰ ਕੰਮ ਬਰਾਬਰ ਤਨਖਾਹ, ਸੁਪਰੀਮ ਕੋਰਟ ਦਾ ਫੈਸਲਾ ਉਹ ਲਾਗੂ ਕਰਨ ਵਾਸਤੇ ਜਿਹੜੀ ਮੰਗ ਕਰਦੇ ਆ, ਪਰ ਸਰਕਾਰ ਨੇ ਸਾਡੀ ਕੋਈ ਵੀ ਮੰਗ ਨਹੀਂ ਮੰਨੀ ਅਤੇ ਨਾ ਹੀ ਕੋਈ ਮੰਨਣ ਦਾ ਸਾਨੂੰ ਭਰੋਸਾ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਅੱਜ ਅਸੀਂ 3 ਦਿਨ ਦੀ ਹੜਤਾਲ ਤੇ ਜਾ ਚੁੱਕੇ ਹਾਂ।
ਪਹਿਲਾਂ ਵੀ ਤੁਹਾਡੇ ਵੱਲੋਂ ਮਾਨ ਸਾਹਿਬ ਨਾਲ ਮੀਟਿੰਗ ਕੀਤੀ ਗਈ ਸੀ, ਹੱਲ ਨਹੀਂ ਹੋਇਆ। ਲੱਗਦਾ ਕਿ ਹੁਣ 3 ਦਿਨਾਂ 'ਚ ਹੱਲ ਨਿਕਲੇਗਾ?
ਬਿਲਕੁਲ ਜੀ, 1 ਜੁਲਾਈ 2024 ਵਿੱਚ ਸੀਐਮ ਸਾਹਿਬ ਨੇ ਸਾਡੇ ਨਾਲ ਮੀਟਿੰਗ ਕੀਤੀ ਜਲੰਧਰ ਜਿਮਨੀ ਚੋਣ ਦੌਰਾਨ। ਉਹਦੇ ਵਿੱਚ ਸਾਡੇ ਵਿਭਾਗ ਨੂੰ ਇੱਕ ਮਹੀਨੇ ਦਾ ਸਮਾਂ ਬਾਉਂਡ ਕਰਕੇ ਨਿਰਦੇਸ਼ ਦਿੱਤੇ ਵੀ ਇਹਨਾਂ ਦੀ ਇੱਕ ਸਪੈਸ਼ਲ ਪਾਲਿਸੀ ਬਣਾਈ ਜਾਏ, ਜਿਹਦੇ ਵਿੱਚ ਸਾਰੇ ਮੁਲਾਜ਼ਮਾਂ ਨੂੰ ਇਹ ਪੱਕਿਆਂ ਕਰਨ ਦਾ ਜਾਂ ਆਊਟਸੋਰਸਿੰਗ ਤੋਂ ਕੰਟਰੈਕਟ ਤੇ ਕਰਨ ਦਾ, ਘੱਟ ਤਨਖਾਹਾਂ ਵਾਲਿਆਂ ਨੂੰ ਪੂਰੀ ਤਨਖਾਹ ਕਰਨ ਦਾ ਜਿਹੜਾ ਇੱਕ ਇਹ ਕਾਨੂੰਨ ਬਣਾਇਆ ਜਾਏ। ਉਹ ਪਾਲਿਸੀ ਵੀ ਬਣ ਚੁੱਕੀ ਆ, ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ, ਉਹ ਪਾਲਿਸੀ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਅੱਜ ਇਹੋ ਹੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਕਹਿਣਾ ਚਾਹਾਂਗੇ ਵੀ ਜਿਹੜੀ ਪਾਲਿਸੀ ਬਣਾਈ ਆ, ਉਹ ਸਾਡੇ ਤੇ ਲਾਗੂ ਕੀਤੀ ਜਾਏ। ਅਸੀਂ ਅੱਜ ਹੀ ਜਿਹੜੀ ਹੜਤਾਲ ਚੁੱਕਣ ਨੂੰ ਤਿਆਰ ਆ, ਆਪਣਾ ਕੋਈ ਵੀ ਅਸੀਂ ਧਰਨਾ ਮੁਜ਼ਾਹਰਾ ਪੰਜਾਬ ਦੇ ਵਿੱਚ ਜਿਹੜਾ ਉਹ ਨਹੀਂ ਲਾਵਾਂਗੇ।
ਜੁਗਰਾਜ ਸਿੰਘ।
ਜੁਗਰਾਜ ਸਿੰਘ ਜੀ, ਕੀ ਕਹਿਣਾ ਚਾਹੋਗੇ ਜਿਹੜੀ ਤੁਹਾਡੇ ਵੱਲੋਂ 3 ਦਿਨ ਦੀ ਹੜਤਾਲ ਕੀਤੀ ਗਈ?
ਸਾਡੀ ਜਿਹੜੀ ਹੜਤਾਲ ਆ ਸਰ, ਇਹ ਤਾਂ ਪਹਿਲਾਂ ਲੰਬੇ ਸਮੇਂ ਤੋਂ ਜਿਵੇਂ ਹੜਤਾਲਾਂ ਅਸੀਂ ਕਰਦੇ ਆ ਰਹੇ ਹਾਂ, ਤੇ ਉਹਦਾ ਕਾਰਨ ਇਹ ਆ, ਇਹ ਵਾਲੀ ਹੜਤਾਲ ਹੋਣ ਦਾ ਵੀ ਸਾਡੀਆਂ ਜਿਹੜੀਆਂ ਵਾ ਮੰਨੀਆਂ ਹੋਈਆਂ ਸਰਕਾਰ ਵੱਲੋਂ ਮੰਗਾਂ ਸਾਡੀਆਂ, ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਦੇ ਵਿਰੋਧ ਵਜੋਂ ਅਸੀਂ ਇਹ 3 ਦਿਨ ਦਾ ਇਹ ਹੜਤਾਲ ਦਾ ਆਪਣਾ ਪ੍ਰੋਗਰਾਮ ਰੱਖਿਆ ਜੀ ਪ੍ਰੋਟੈਸਟ ਕਰਨ ਦਾ।
ਕਿਸ ਜਗ੍ਹਾ ਤੇ ਹੜਤਾਲ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਜਿਹੜੀ ਅੱਜ ਦੀ ਸਾਡੀ ਹੜਤਾਲ ਆ, ਉਹ ਤਾਂ ਸਮੁੱਚੇ ਪੰਜਾਬ ਦੇ 27 ਡਿਪੂਆਂ ਦੇ ਵਿੱਚ ਹੀ ਕੀਤੀ ਜਾਣੀ ਆ। ਜਿਹੜਾ ਕੱਲ ਦਾ 10 ਤਰੀਕ ਦਾ ਸਾਡਾ ਪ੍ਰੋਗਰਾਮ ਆ, ਉਹ ਸੀਐਮ ਦੀ ਰਿਹਾਇਸ਼ ਦਾ ਜੀ। ਤੇ ਅਗਰ ਕੱਲ ਵਾਲੀ ਮੀਟਿੰਗ ਦੇ ਹੜਤਾਲ ਧਰਨੇ ਦੌਰਾਨ ਜੇ ਵਿੱਚੋਂ ਕੋਈ ਹੱਲ ਨਿਕਲ ਆਉਂਦਾ ਹੈ, ਕੋਈ ਮੀਟਿੰਗ ਨਿਕਲ ਆਉਂਦੀ ਆ, ਤਾਂ ਫਿਰ ਤਾਂ ਅਸੀਂ ਪਹਿਲਾਂ ਦੀ ਤਰ੍ਹਾਂ ਆਪਣੀ ਸੇਵਾ ਵਿੱਚ ਹਾਜ਼ਰ ਆ, ਲੋਕਾਂ ਦੀ ਜਨਤਾ ਦੀ ਸੇਵਾ ਦੇ ਵਿੱਚ। ਅਗਰ ਜੇ ਮੰਨ ਲਓ ਕੱਲ ਸਾਡੀ ਮੀਟਿੰਗ ਜਾਂ ਕੁਝ ਵਿੱਚੋਂ ਨਹੀਂ ਨਿਕਲਦਾ, ਤਾਂ ਫਿਰ ਜਿਹੜੀ ਹੜਤਾਲ ਹੈ ਲੰਮੇ ਸਮੇਂ ਲਈ ਵੀ ਹੋ ਸਕਦੀ ਹੈ।
ਯੁਵਰਾਜ ਸਿੰਘ ਜੀ, ਲੰਮੇ ਸਮੇਂ ਤੋਂ ਤੁਹਾਡੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਕੱਚੇ ਮੁਲਾਜ਼ਮ ਪੱਕੇ ਕਰਨ ਦੀ ਮੰਗ ਵੀ ਕੀਤੀ ਜਾ ਰਹੀ, ਕੀ ਗੱਲ ਸਰਕਾਰ ਦੇ ਕੰਨਾਂ ਤੇ ਜੂੰ ਕਿਉਂ ਨਹੀਂ ਸਰਕ ਰਹੀ?
ਵੇਖੋ ਜੀ, ਇਹ ਤਾਂ ਸਰਕਾਰਾਂ ਨੇ, ਜਦੋਂ ਇਹੀ ਸਰਕਾਰ ਆਮ ਆਦਮੀ ਦੀ ਸਰਕਾਰ ਹੀ, ਇਹ ਕਹਿੰਦੇ ਵੀ ਅਸੀਂ ਆਮ ਲੋਕਾਂ ਦੇ ਕੰਮ ਹਿੱਤ ਵਿੱਚ ਅਸੀਂ ਇਹ ਸਰਕਾਰ ਬਣੀ ਆ, ਤੇ ਵੋਟਾਂ ਤੋਂ ਪਹਿਲਾਂ ਵੀ ਸਾਡੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਇਹ ਸ਼ਮੂਲੀਅਤ ਕਰਦੇ ਰਹੇ। ਚਾਹੇ ਮੈਂ ਗੱਲ ਕਰਾਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੀ, ਠੀਕ ਹੈ, ਦੂਜੀਆਂ ਸਰਕਾਰਾਂ ਵਾਲੇ ਵੀ ਜਦੋਂ ਵੀ ਸਾਡੀ ਸਰਕਾਰ ਆਈ, ਅਸੀਂ ਆਉਂਦੇ ਸਾਰ ਹੀ ਤੁਹਾਡਾ ਜ਼ਰੂਰ ਕੋਈ ਨਾ ਕੋਈ ਹੱਲ ਕਰਾਂਗੇ। ਸਾਡਾ ਜਿਹੜਾ ਹਰਿਆ ਪੈਨ ਆ, ਇਹ ਸੀਐਮ ਦੀ ਜ਼ਬਾਨੀ ਆ, ਉਹਨਾਂ ਦੇ ਬਿਆਨ ਆ, ਇਹ ਕੋਈ ਲੁਕਿਆ ਛਿਪਿਆ ਨਹੀਂ। ਅੱਜ ਕੱਲ੍ਹ ਨੈਟ ਦੇ ਉੱਪਰ ਸਾਰਾ ਕੁਝ ਪਿਆ ਆ ਵੀ ਹਰਿਆ ਪੈਨ ਜਿਹੜਾ ਵਾ ਪਹਿਲਾਂ ਮੇਰਾ ਮੁਲਾਜ਼ਮਾਂ ਦੇ ਉੱਪਰ ਉਹ ਚੱਲੇਗਾ। ਪਰ ਅੱਜ ਤੱਕ ਵੇਖ ਲਓ ਤੁਸੀਂ, ਇੱਕ ਸਾਲ ਹੋ ਗਿਆ, 1 ਜੁਲਾਈ ਨੂੰ ਸਾਡੀ ਸੀਐਮ ਨਾਲ ਵੀ ਜਲੰਧਰ ਵਿਖੇ ਮੀਟਿੰਗ ਹੋਈ ਸੀ। ਉਹਨਾਂ ਨੇ 1 ਮਹੀਨੇ ਦਾ ਟਾਈਮ ਬਾਉਂਡ ਕੀਤਾ ਵੀ 1 ਮਹੀਨੇ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਮਸਲਾ ਜਿਹੜਾ ਵਾ ਆਪਾਂ ਕਰਕੇ ਹੱਲ ਕਰ ਦੇਣਾ ਆ। ਪਰ ਅੱਜ 1 ਸਾਲ ਬੀਤ ਗਿਆ ਵਾ ਤੇ ਸਾਨੂੰ ਫਿਰ ਇਹ ਹੜਤਾਲ ਮੁਜ਼ਾਹਰੇ ਕਰਨ ਲਈ ਮਜਬੂਰ ਕੀਤਾ ਜਾ ਰਿਹਾ।
ਜੇਕਰ ਮੰਗਾਂ ਨਹੀਂ ਮੰਨੀ ਜਾਂਦੀਆਂ ਫਿਰ ਆਉਣ ਵਾਲਾ?
ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਵੇਖੋ, ਅਸੀਂ ਹੜਤਾਲ ਦੇ ਵਿੱਚ ਤਾਂ ਅਸੀਂ 3 ਦਿਨ ਲਈ ਹਾਜ਼ਰ ਆ, ਫਿਰ ਉਸ ਤੋਂ ਬਾਅਦ ਆ ਜਿਹੜੀ ਆ ਹੜਤਾਲ ਅਣਮਿੱਥੇ ਸਮੇਂ ਲਈ ਵੀ ਹੋ ਸਕਦੀ ਹੈ ਜੀ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।